ਖੜਗੇ ਸਾਹਿਬ, ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ, ਸਾਡੀ ਯੂਪੀਏ ਦੀ ਐਕਸ ਚੇਅਰਪਰਸਨ, ਮੌਜੂਦਾ ਚੇਅਰਪਰਸਨ, ਸੌਰੀ ਮੈਂ ਐਕਸ ਕਹਿਤਾ, ਸੋਨੀਆ ਗਾਂਧੀ ਜੀ, ਉਹਨਾਂ ਦਾ ਇਹ ਫੈਸਲਾ ਸੀ ਅੱਜ ਤੋਂ 20 ਸਾਲ ਪਹਿਲੇ 2006 ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਨ, ਉਦੋਂ ਇੱਕ ਫੈਸਲਾ ਲਿਆ ਗਿਆ ਸੀ ਸੋਨੀਆ ਜੀ ਵੱਲੋਂ। ਤਕਰੀਬਨ ਇੱਕ ਸਾਲ ਲਗਾਤਾਰ ਉਹਦੇ ਤੇ ਵਾਰਤਾਲਾਪ ਚੱਲਿਆ ਸੀ। ਤੁਸੀਂ ਹੈਰਾਨ ਹੋਵੋਗੇ, ਮੋਦੀ ਸਾਹਿਬ ਤੇ ਕਿਸੇ ਸਿਆਸੀ ਪਾਰਟੀ ਨੂੰ ਪੁੱਛਦੇ ਵੀ ਨਹੀਂ, ਕਿਸੇ ਨਾਲ ਸਲਾਹ ਵੀ ਨਹੀਂ ਕਰਦੇ। ਪਾਰਲੀਮੈਂਟ ਦੇ ਵਿੱਚ ਬਿੱਲ 15 ਮਿੰਟ ਤੋਂ ਵੱਧ ਚਰਚਾ ਵੀ ਨਹੀਂ ਹੁੰਦੀ। ਪਰ ਜਦੋਂ ਨਰੇਗਾ, ਜਿਹਨੂੰ ਮੈਨਰੇਗਾ ਕਿਹਾ ਜਾਂਦਾ ਹੈ, ਜਦੋਂ ਇਹ ਬਣਨ ਤੋਂ ਪਹਿਲਾਂ ਇੱਕ ਸਾਲ ਲਗਾਤਾਰ ਸਾਰੇ ਪੋਲੀਟੀਕਲ ਐਕਟਿਵਿਸਟ ਜਿਹੜੇ ਦੇਸ਼ ਦੇ ਸੀ, ਸਾਰੇ ਸੋਸ਼ਲ ਰਿਫਾਰਮਰਸ, ਸਾਰੀਆਂ ਪੋਲੀਟੀਕਲ ਜਮਾਤਾਂ, ਤੇ ਤੁਸੀਂ ਹੈਰਾਨ ਹੋਵੋਗੇ, ਇਹ ਜਿਹੜਾ ਮਹਿਕਮਾ ਸੀ ਉਸ ਟਾਈਮ, ਉਹਨੂੰ ਹੈੱਡ ਕਰਦੇ ਸੀ ਕਲਿਆਣ ਸਿੰਘ, ਜਿਹੜੇ ਬੀਜੇਪੀ ਦੇ ਚੀਫ ਮਿਨਿਸਟਰ ਰਹਿ ਚੁੱਕੇ ਸੀ ਯੂਪੀ ਦੇ। ਈਵਨ ਉਹਨਾਂ ਨਾਲ ਸਾਰੀਆਂ ਪਾਰਟੀਆਂ ਨਾਲ ਚਰਚਾ ਕਰਕੇ ਫੈਸਲਾ ਕੀਤਾ ਗਿਆ ਕਿ ਇੰਨੇ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਅਸੀਂ ਹਿੰਦੁਸਤਾਨ ਦੇ 70% ਲੋਕ ਅਜੇ ਵੀ ਸਾਰੇ ਦੇਸ਼ ਦੇ ਵਿੱਚ ਦੋ ਵਕਤ ਦੀ ਰੋਟੀ ਨਸੀਬ ਨਹੀਂ ਉਹਨਾਂ। ਅਸੀਂ ਕਹਿੰਦੇ ਅਸੀਂ ਆਜ਼ਾਦ ਹੋ ਗਏ ਹਾਂ, ਅਸੀਂ ਬਹੁਤ ਤਰੱਕੀ ਕਰ ਲਈ ਹੈ, ਦੁਨੀਆ ਦੇ ਪੰਜ ਵੱਡੇ ਦੇਸ਼ਾਂ ਵਿੱਚ ਸਾਡਾ ਸ਼ੁਮਾਰ ਹੈ, ਬਟ ਅਜੇ ਵੀ 70% ਲੋਕ ਹਿੰਦੁਸਤਾਨ ਚ ਇਹੋ ਜਿਹੇ ਨੇ, ਮੇਰੇ ਵੀਰੋ ਤੇ ਭਰਾਓ ਤੇ ਮੇਰੀਏ ਭੈਣੋ ਤੇ ਮਾਤਾਓ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਅਜੇ ਨਸੀਬ ਨਹੀਂ। ਇੱਕ ਬੜਾ ਵੱਡਾ ਰੈਵੋਲੂਸ਼ਨਰੀ ਕਦਮ ਸੀ ਕਾਂਗਰਸ ਦਾ ਕਿ ਉਹਨਾਂ ਨੇ ਫੈਸਲਾ ਕੀਤਾ ਕਿ ਸਾਲ 'ਚ 365 ਦਿਨ ਹੁੰਦੇ ਨੇ, ਅਸੀਂ ਘੱਟ ਤੋਂ ਘੱਟ 100 ਦਿਨ ਅਸੀਂ ਲੋਕਾਂ ਨੂੰ ਉਹਨਾਂ ਨੂੰ ਹੱਕ ਦਈਏ। ਤੁਹਾਨੂੰ ਰਾਈਟ ਟੂ ਵਰਕ the constitution ਦੇ ਅਧੀਨ, ਕਾਨੂੰਨ ਦੇ ਅਧੀਨ ਹੱਕ ਦੇ ਦਿੱਤਾ ਕਿ ਜੇ ਕੰਮ ਨਹੀਂ ਸਰਕਾਰ ਦੇਗੀ, ਓਨੀਆਂ ਤਨਖਾਹਾਂ ਤੁਹਾਡੇ ਖਾਤੇ ਵਿੱਚ ਪਾਈਆਂ ਜਾਣਗੀਆਂ। ਬਹੁਤ ਸਾਰੇ ਸੂਬਿਆਂ ਨੇ ਇਹਦੇ ਚੋਂ ਐਡਵਾਂਟੇਜ ਵੀ ਲਿਆ। ਪੰਜਾਬ ਦੇ ਵਿੱਚ ਵੀ ਮੈਂ ਦੱਸਣਾ ਚਾਹੁੰਦਾ ਮੰਗੂਪੁਰ ਸਾਹਿਬ, ਤਕਰੀਬਨ 15 ਲੱਖ ਐਕਟਿਵ ਵਰਕਰ ਹੈ ਨਰੇਗਾ ਦਾ। 15 ਲੱਖ, 15 ਲੱਖ ਦਾ ਮਤਲਬ ਹੋਇਆ ਜੇ ਤਿੰਨ ਬੰਦੇ ਜਾਂ ਚਾਰ ਬੰਦੇ ਹੀ ਪਰਿਵਾਰ ਚ ਹੋਣ ਤੇ 40 ਤੋਂ 50 ਲੱਖ ਲੋਕ ਨਰੇਗਾ ਦੇ ਸਹਾਰੇ ਰੋਟੀ ਖਾਂਦੇ ਨੇ ਦੋ ਵਕਤ। ਕੰਮ ਦਿੱਤਾ ਪਿੰਡਾਂ ਵਿੱਚ। ਜਦੋਂ ਪਿਛਲੀ ਕਾਂਗਰਸ ਦੀ ਗਵਰਨਮੈਂਟ ਸੀ, ਲੱਖਾਂ ਰੁਪਈਆਂ ਦੇ, ਕਰੋੜਾਂ ਰੁਪਏ ਦੇ ਕੰਮ ਪਿੰਡਾਂ ਵਿੱਚ ਨਰੇਗਾ 'ਚੋਂ ਹੋਏ।
ਹਰ ਜਦੋਂ ਸਿਸਟਮ ਚੱਲਦਾ, ਉਸ ਕੰਮ ਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਵੀ ਹੁੰਦੀਆਂ ਨੇ, ਬਟ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਹੁਣ ਮੋਦੀ ਸਾਹਿਬ ਨੇ, ਮੈਂ ਤੁਹਾਨੂੰ ਮੋਟੀ ਗੱਲ ਦੱਸਣਾ ਚਾਹੁੰਦਾ, ਪਿਛਲੇ ਸਾਲ 1350 ਕਰੋੜ ਰੁਪਏ ਦਾ ਨਰੇਗਾ ਦਾ ਕੰਮ ਪੰਜਾਬ 'ਚ ਹੋਇਆ, ਜਿਹਦੇ ਵਿੱਚ 90% ਸੈਂਟਰ ਦੀ ਸਰਕਾਰ ਪੈਸੇ ਪਾਉਂਦੀ ਹੈ ਤੇ 10% ਸੂਬੇ ਦੀ ਸਰਕਾਰ ਪਾਉਂਦੀ ਪੈਸੇ। ਸੋ ਤਕਰੀਬਨ 135 ਤੋਂ 40 ਕਰੋੜ ਰੁਪਇਆ ਸੂਬੇ ਦੀ ਸਰਕਾਰ ਨੇ ਪਾਇਆ। ਹੁਣ ਐਤਕੀ ਮੋਦੀ ਸਾਹਿਬ ਨੇ ਅਚਾਨਕ ਫੈਸਲਾ ਕਰ ਲਿਆ, ਪੁਰਾਣਾ ਮਹਾਤਮਾ ਗਾਂਧੀ ਜੀ ਦਾ ਨਾਂ ਬਦਲ ਲਿਆ। ਸਾਨੂੰ ਨਾਵਾਂ ਨਾਲ ਨਹੀਂ, ਸਾਨੂੰ ਕੰਮ ਨਾਲ ਹੈ। ਤੇ ਤੁਸੀਂ ਵੇਖੋ, ਹੁਣ ਕਹਿ ਦਿੱਤਾ ਕਿ 60-40 ਦੀ ਰੇਸ਼ੋ 'ਚ, ਜਿੱਥੇ 90 ਰੁਪਈਏ 100 ਚੋਂ ਪਹਿਲੇ ਸੈਂਟਰ ਪਾਉਂਦੀ ਸੀ, ਹੁਣ 60 ਪਾਏਗੀ ਤੇ ਸੂਬਾ 10 ਦੀ ਜਗ੍ਹਾ ਤੇ ਹੁਣ 40 ਰੁਪਏ ਪਾਇਆ ਕਰੇਗਾ। ਅੱਜ ਪੰਜਾਬ ਦੇ ਮੇਰੇ ਵੀਰੋ ਹਾਲਾਤ ਇਹ ਨੇ ਕਿ ਸਾਡੇ ਤੇ ਤਕਰੀਬਨ 4,25,000 ਕਰੋੜ ਰੁਪਏ ਦਾ ਕਰਜ਼ਾ। ਮੈਂ ਤੁਹਾਨੂੰ ਜਟਕੀ ਗੱਲ ਸਮਝਾਉਣਾ ਚਾਹੁੰਦਾ ਜਿਹੜੀ ਤੁਹਾਨੂੰ ਜਲਦੀ ਸਮਝ ਆਏਗੀ। 100 ਰੁਪਈਏ ਦੀ ਆਮਦਨ ਹੈ ਪੰਜਾਬ ਦੀ ਸਰਕਾਰ ਨੂੰ ਤੇ 122 ਰੁਪਏ ਦਾ ਖਰਚਾ ਸਾਡਾ। ਜਿਸ ਜੇਬ ਦੇ ਵਿੱਚ 100 ਰੁਪਈਆ ਆਣਾ ਤੇ 122 ਰੁਪਈਏ ਨਿਕਲਣੇ ਨੇ, ਉਸ ਜੇਬ 'ਚ ਕੀ ਰਹਿ ਜਾਏਗਾ ਜੀ? ਅੱਜ ਤੁਸੀਂ ਇਸੇ ਗੱਲ ਕਰਨ ਨੂੰ ਵੇਖ ਰਹੇ ਹੋ, ਤੁਹਾਡਾ ਦਾਸ ਵਿਰੋਧੀ ਧਿਰ ਦਾ ਲੀਡਰ ਤੁਹਾਡੇ ਆਸ਼ੀਰਵਾਦ ਨਾਲ ਤੇ ਪਾਰਟੀ ਦੇ ਆਸ਼ੀਰਵਾਦ ਨਾਲ ਬਣਿਆ। ਹਰ ਵਰਗ ਦੀ ਅਸੀਂ ਗੱਲ ਕਰ ਰਹੇ ਹਾਂ। ਇਹ ਗੱਲ ਠੀਕ ਹੈ, ਉਹਨਾਂ ਕੋਲ ਐਮਐਲਏ ਵੱਧ ਨੇ, ਉਹਨਾਂ ਕੋਲ ਕੈਮਰੇ ਇਹਨਾਂ ਦੇ ਕੰਟਰੋਲ 'ਚ ਨੇ, ਸਾਡੀ ਗੱਲ ਪੂਰੀ ਤੁਹਾਡੇ ਤੱਕ ਪਹੁੰਚ ਨਹੀਂ ਪਾਉਂਦੀ। ਪ੍ਰੋਪਰ ਸੈਸ਼ਨ ਕਦੀ ਨਹੀਂ ਚਲਾਇਆ। ਮੈਂ ਹਰ ਵਾਰ ਮੰਗ ਕੀਤੀ ਸਪੀਕਰ ਕੋ, ਸਪੀਕਰ ਸਾਹਿਬ, ਤਿੰਨ ਸੈਸ਼ਨ ਹੁੰਦੇ ਨੇ ਅਸੈਂਬਲੀ ਦੇ, ਇੱਕ ਹੁੰਦਾ ਬਜਟ ਦਾ ਸੈਸ਼ਨ ਮਾਰਚ ਦੇ ਮਹੀਨੇ 'ਚ, ਇੱਕ ਹੁੰਦਾ ਬਰਸਾਤਾਂ ਦੇ ਮਹੀਨੇ 'ਚ ਮੌਨਸੂਨ ਸੈਸ਼ਨ, ਇੱਕ ਹੁੰਦਾ ਹੁਣ ਸਰਦੀਆਂ ਦੇ ਵਿੱਚ, ਉਹਨੂੰ ਵਿੰਟਰ ਸੈਸ਼ਨ ਕਿਹਾ ਜਾਂਦਾ। ਇਹਦੇ ਵਿੱਚ ਬਕਾਇਦਾ ਤੌਰ ਕਾਨੂੰਨ ਇਹ ਸੀ, ਪੁਰਾਣੇ ਟਾਈਮ 'ਚ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਇਹ ਸੀ, ਸਾਡੇ ਫਾਊਂਡਿੰਗ ਫਾਦਰਸ ਦੀ ਸੋਚ ਇਹ ਸੀ ਕਿ ਹਰ ਸੈਸ਼ਨ ਘੱਟ ਤੋਂ ਘੱਟ 40 ਸਿਟਿੰਗ ਹੋਣੀ ਚਾਹੀਦੀ। ਜੇ 40 ਸਿਟਿੰਗ ਹੋਣਗੀਆਂ, ਉਹਦੇ ਵਿੱਚ ਹਰ ਐਮਐਲਏ ਆਪਣੇ ਏਰੀਏ ਦੀ ਗੱਲ ਰੱਖ ਪਾਏਗਾ। ਉਹਦੇ ਵਿੱਚ ਜ਼ੀਰੋ ਆਵਰ ਹੋਏਗਾ, ਉਹਦੇ ਵਿੱਚ ਕੁਐਸਚਨ ਆਨਸਰ ਹੋਣਗੇ, ਉਹਦੇ ਵਿੱਚ ਕਾਲਿੰਗ ਅਟੈਂਸ਼ਨ ਹੋਏਗੀ। ਸਰਕਾਰ ਨੂੰ ਬਕਾਇਦਾ ਤੌਰ ਹਰ ਗੱਲ ਆਪਣੇ ਐਮਐਲਏ ਦੀ ਜਾਂ ਵਿਰੋਧੀ ਐਮਐਲਏ ਦੀ ਗੱਲ ਦਾ ਜਵਾਬ ਦੇਣਾ ਪਏਗਾ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੰਗੂਪੁਰ ਸਾਹਿਬ, ਹਰ ਚੌਥੇ ਪੰਜਵੇਂ ਮਹੀਨੇ ਇੱਕ ਦਿਨ ਦਾ ਸੈਸ਼ਨ ਬੁਲਾ ਲੈਂਦੇ, ਉਹਦਾ ਨਾਂ ਸਪੈਸ਼ਲ ਹੈ, ਕੱਢਣ ਪਾਉਣ ਨੂੰ ਕੁਝ ਵੀ ਨਹੀਂ। ਆ ਹੁਣ ਸੱਦਿਆ ਸੈਸ਼ਨ ਨਰੇਗਾ ਦਾ, ਮੈਂ ਮੰਗ ਕੀਤੀ ਉੱਥੇ, ਮਾਨ ਸਾਹਿਬ, ਤੁਹਾਡੇ ਜਿਹੜੇ ਰੂਰਲ ਡਿਵੈਲਪਮੈਂਟ ਦੇ ਮੰਤਰੀ ਨੇ, ਪੇਂਡੂ ਵਿਕਾਸ ਦੇ, ਆ ਬਿਲਕੁਲ ਖੰਨਾ ਸ਼ਹਿਰ ਦੇ ਨੇ, ਉਹ ਸੂਹਣ ਸਾਹਿਬ ਉਹਨਾਂ ਦਾ ਨਾਂ ਹੈ, ਸੌਂਦ, ਤਰੁਣਪ੍ਰੀਤ ਸਿੰਘ ਸੌਂਦ ਉਹਨਾਂ ਦਾ ਨਾਂ ਹੈ। ਸੌਂਦ ਸਾਹਿਬ ਨੇ ਵਿਧਾਨ ਸਭਾ ਸੈਸ਼ਨ 'ਚ ਇਹ ਬਿਆਨ ਦਿੱਤਾ ਕਿ ਪਿਛਲੇ ਸਾਲ 1350 ਕਰੋੜ ਰੁਪਏ ਦਾ ਨਰੇਗਾ 'ਚ ਕੰਮ ਹੋਇਆ, ਐਤਕੀ ਅਸੀਂ 2000 ਕਰੋੜ ਦਾ ਕਰਾਣਾ ਫਾਈਨਲ ਈਅਰ। ਤੇ ਮੈਂ ਕਿਹਾ ਜੀ, 2000 ਦਾ ਮਤਲਬ ਹੈ ਹੁਣ 800 ਕਰੋੜ ਰੁਪਈਆ ਤੁਹਾਨੂੰ ਕੱਢ ਕੇ ਦੇਣਾ ਪੈਣਾ। ਤੁਸੀਂ ਇੱਥੇ ਫਾਈਨੈਂਸ ਮਿਨਿਸਟਰ ਬੈਠੇ ਨੇ ਚੀਮਾ ਸਾਹਿਬ, ਚੀਮਾ ਸਾਹਿਬ ਨੂੰ ਕਹੋ ਇੱਥੇ ਬਜਟ ਦੇ ਵਿੱਚ ਇਹ ਵਾਅਦਾ ਕਰਨ ਇੱਥੇ ਕਿ ਅਸੀਂ ਬਜਟ ਦੇ ਵਿੱਚ ਆਉਣ ਵਾਲੇ ਮਾਰਚ ਦੇ ਵਿੱਚ ਜਿਹੜਾ ਬਜਟ ਆਣਾ ਹੈ, ਉਹਦੇ 'ਚ 800 ਕਰੋੜ ਦੀ ਪ੍ਰੋਵੀਜ਼ਨ ਕਰਾਂਗੇ, ਨਰੇਗਾ ਦਾ ਪ੍ਰੋਗਰਾਮ ਬੰਦ ਨਹੀਂ ਹੋਏਗਾ। ਕੋਈ ਫੈਸਲਾ ਨਹੀਂ ਕੀਤਾ, ਨਿਰਾ ਡਰਾਮਾ ਕੀਤਾ। ਜੋ ਮੁੱਖ ਮੰਤਰੀ ਕਰਦਾ ਤੁਹਾਨੂੰ ਪਤਾ ਹੈ, ਇਹ ਰਿਹਾ ਵੀ ਭੰਡ ਹੀ ਹੈ, ਹੁਣ ਵੀ ਭੰਡਾਂ ਵਾਲੇ ਕੰਮ ਹੀ ਨੇ, ਕੋਈ ਠੋਸ ਗੱਲ ਨਹੀਂ ਕਰਨੀ। ਜਿਸ ਢੰਗ ਦੇ ਨਾਲ ਇਹ ਵਿਰੋਧੀ ਧਿਰ ਦੇ ਲੀਡਰ, ਵਿਰੋਧੀ ਧਿਰ ਦੇ ਐਮਐਲਏ ਨਾਲ ਇਹ ਪੇਸ਼ ਆਂਦਾ, ਤੁਸੀਂ ਆਪੇ ਵੇਖਿਆ। ਇਹਦੀ ਜ਼ੁਬਾਨ ਜਿਹੜੀ ਹੈ, ਇਹਦੇ ਤੇ ਕੋਈ ਕੰਟਰੋਲ ਭਗਵੰਤ ਦਾ ਹੈ ਨਹੀਂ। ਹੁਣ ਤੁਸੀਂ ਵੇਖੋ, ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਨੇ, ਉਹਨਾਂ ਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕਹਿੰਦਾ ਕਿ ਕੈਮਰੇ ਲਵਾਓ ਤਾਂ ਮੈਂ ਹਿਸਾਬ ਕਿਤਾਬ ਲੈਣਾ। ਉਹ ਭਗਵੰਤ ਮਾਨ ਜੀ, ਉਹਨਾਂ ਕੋਲ ਹਿਸਾਬ ਕਿਤਾਬ ਮੰਗਣ ਤੋਂ ਪਹਿਲਾਂ ਅੱਜ ਪੰਜਾਬ ਮੰਗ ਕਰਦਾ, ਤੂੰ ਹਿਸਾਬ ਕਿਤਾਬ ਦੇ ਇੱਥੇ ਆਪਣਾ। ਤੂੰ ਦੱਸ, ਕੇਜਰੀਵਾਲ ਨੇ ਵਾਅਦਾ ਕੀਤਾ ਸੀ, ਤੁਸੀਂ ਸਾਰੇ ਇੱਥੇ ਬੈਠੇ ਹੋ ਮੇਰੇ ਭਰਾ, ਬਲਾਚੌਰ ਚ ਭੈਣਾਂ ਬੈਠੀਆਂ, ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਬਣਦੇ ਵਕਤ ਮੈਂ ਤੁਹਾਨੂੰ ਪੰਜਾਬ ਨੂੰ ਵਾਅਦਾ ਕਰਨਾ, ਜਿੰਨਾ ਪੁਰਾਣੀਆਂ ਸਰਕਾਰਾਂ ਦਾ ਕਰਜ਼ਾ 2,60,000 ਕਰੋੜ, ਮੈਂ 1 ਰੁਪਈਆ ਵੀ ਕਰਜ਼ਾ ਨਹੀਂ ਚੁੱਕੂੰਗਾ। ਜਾਂ ਤਾਂ ਮੈਂ ਸਾਰਾ ਕਰਜ਼ਾ ਮਾਫ ਕਰੂੰਗਾ 5 ਸਾਲਾਂ 'ਚ, ਜਾਂ ਘੱਟ ਤੋਂ ਘੱਟ ਮੈਂ ਅੱਧ ਤੱਕ ਉਹ ਕਰਜ਼ਾ ਲੈ ਕੇ ਆਊਂਗਾ। ਮੈਂ ਤੁਹਾਨੂੰ ਅੱਜ ਬਲਾਚੌਰ ਤੋਂ ਪ੍ਰੈਸ ਦੇ ਜ਼ਰੀਏ ਕੇਜਰੀਵਾਲ ਨੂੰ ਪੁੱਛਣਾ, ਉਹ ਕੇਜਰੀਵਾਲ ਸਾਹਿਬ, ਜਵਾਬ ਦਿਓ, ਤੁਸੀਂ ਘਟਾਉਣ ਦੇ ਬਜਾਏ ਕਰਜ਼ੇ ਨੂੰ ਪੰਜਾਬ ਦੇ ਅੱਜ 2,60,000 ਤੋਂ 4,25,000 ਕਰੋੜ ਰੁਪਈਆ ਹੋ ਗਿਆ। ਤੇ ਜਿੱਦਣ ਇਹਨਾਂ ਨੇ ਜਾਣਾ ਮੇਰੇ ਵੀਰੋ, 5 ਲੱਖ ਕਰੋੜ ਦਾ ਕਰਜ਼ਾ ਹੋਣਾ। 100 ਰੁਪਏ ਦੀ ਆਮਦਨ, 122 ਦਾ ਖਰਚਾ। ਇੱਥੇ ਸਰਕਾਰੀ ਮੁਲਾਜ਼ਮ ਵੀ ਜ਼ਰੂਰ ਬੈਠੇ ਹੋਣਗੇ। ਪਿਛਲੇ 4 ਸਾਲਾਂ ਦਾ ਕੋਈ ਟੀਏ ਨਹੀਂ, ਕੋਈ ਡੀਏ ਨਹੀਂ, 17.5% ਅਜੇ ਡੀਏ ਕਿਸੇ ਨੂੰ ਨਹੀਂ ਮਿਲਿਆ। ਬੁਢਾਪਾ ਪੈਨਸ਼ਨ ਕਹਿੰਦੇ ਸੀ ਅਸੀਂ 1250 ਰੁਪਏ ਦੀ ਜਗ੍ਹਾ 1250 ਅਸੀਂ ਤੁਹਾਨੂੰ ਬੁਢਾਪਾ ਪੈਨਸ਼ਨ ਦਿੰਦੇ ਹਾਂ। ਕਾਂਗਰਸ ਸਰਕਾਰ ਨੇ 750 ਤੋਂ 15, ਸੌਰੀ, 1500 ਰੁਪਈਆ ਤੁਹਾਨੂੰ ਪੈਨਸ਼ਨ ਕੀਤੀ ਸੀ। ਇਹਨਾਂ ਨੇ ਕਿਹਾ ਸੀ 1500 ਤੋਂ 2500 ਕਰਾਂਗੇ। ਕਿਸੇ ਮੇਰੇ ਵੀਰ ਨੂੰ, ਭੈਣ ਨੂੰ ਪੈਨਸ਼ਨ ਮਿਲੀ ਤੇ ਬਾਂਹ ਖੜ੍ਹੀ ਕਰਕੇ ਦੱਸੋ। ਬੁਢਾਪਾ ਪੈਨਸ਼ਨ ਕਿਸੇ ਨੂੰ 2500 ਰੁਪਈਆ ਮਿਲਿਆ ਜੀ?
ਸਾਡੀਆਂ ਮਾਵਾਂ ਤੇ ਭੈਣਾਂ ਨੂੰ ਵੇਖੋ, ਤੁਹਾਨੂੰ ਵਾਅਦਾ ਕੀਤਾ ਕੇਜਰੀਵਾਲ ਤੇ ਭਗਵੰਤ ਨੇ ਕਿ 1000 ਰੁਪਏ ਦਾ ਭੱਤਾ ਤੁਹਾਨੂੰ ਦਿਆ ਕਰਾਂਗੇ ਹਰ ਮਹੀਨੇ। ਹਰ ਭੈਣ ਜਿਹੜੀ 18 ਸਾਲ ਤੋਂ ਵੱਧ ਦੀ, ਜਿਹਦਾ ਵੋਟ ਬਣਿਆ ਪੰਜਾਬ, ਉਹ 1 ਕਰੋੜ ਉਹਦੀ ਗਿਣਤੀ, 1 ਕਰੋੜ। ਧੋਖਾ ਕਰਕੇ, ਧੋਖਾਧੜੀ ਕਰਕੇ, ਝੂਠ ਬੋਲ ਕੇ, ਫਰੇਬ ਕਰਕੇ, ਕੁਫਰ ਤੋਲ ਕੇ ਵੋਟਾਂ ਲੈ ਲਈਆਂ। ਮੈਨੂੰ ਦੱਸੋ, 1 ਰੁਪਈਆ ਵੀ ਕਿਸੇ ਨੂੰ ਦਿੱਤਾ ਜੀ? 4 ਸਾਲ ਗੁਜ਼ਰ ਚੁੱਕੇ ਨੇ, 48,000 ਰੁਪਈਆ ਭੈਣੋ ਤੁਹਾਡਾ ਸਾਰੀਆਂ ਦੇ ਇੱਥੇ ਬੈਠੀਆਂ ਦਾ 48,000 ਰੁਪਈਆ ਬਕਾਇਆ ਭਗਵੰਤ ਮਾਨ ਨੇ ਇੱਕ ਇੱਕ ਦਾ ਦੇਣਾ। ਇਹ ਦਿੰਦੇ ਸਾਨੂੰ ਕੀ ਨੇ? ਕਿਸਾਨਾਂ ਦਾ ਹੱਕ ਇਹਨਾਂ ਨੇ ਮਾਰਿਆ, ਕੰਮ ਕਰਨ ਵਾਲਿਆਂ ਦਾ, ਸਾਡੀ ਮਨਰੇਗਾ ਵਰਕਰਸ ਦਾ ਹੱਕ ਇਹਨਾਂ ਨੇ ਮਾਰਿਆ, ਖੇਤ ਮਜ਼ਦੂਰਾਂ ਨੂੰ ਕੁਝ ਨਹੀਂ ਦਿੰਦੇ, ਜਿੰਨੇ ਸਾਡੇ ਪੈਨਸ਼ਨਾਂ ਲੈਣ ਵਾਲੇ ਨੇ ਉਹਨਾਂ ਨੂੰ ਕੁਝ ਨਹੀਂ ਮਿਲ ਰਿਹਾ, ਸਰਕਾਰੀ ਮੁਲਾਜ਼ਮਾਂ ਨੂੰ ਕੁਝ ਨਹੀਂ ਦਿੱਤਾ ਜਾ ਰਿਹਾ ਜੀ। ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਚੰਦ ਦਿਨ ਪਹਿਲੇ ਤੁਹਾਡੇ ਪ੍ਰਧਾਨ ਜੀ ਦੇ ਨਾਲ ਮੈਂ ਰਾਣਾ ਨੌਜਵਾਨ, ਉਹ ਲੜਕਾ ਤੁਹਾਡਾ ਬਲਾਚੌਰੀਆ, ਉਹਦੇ ਘਰ ਹੋ ਕੇ ਆਇਆ, ਜਿਹੜਾ ਇੱਕ ਖੁਦ ਵੀ ਸਪੋਰਟਸਮੈਨ ਵੀ ਸੀ, ਸਪੋਰਟਸ ਪ੍ਰਮੋਟਰ ਵੀ ਸੀ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ, ਉਹਦੇ ਸੰਸਕਾਰ ਦੇ ਉੱਤੇ ਤੇ ਭੋਗ ਦੇ ਉੱਤੇ ਤੂੰ ਜਾਂ ਤੇਰਾ ਕੋਈ ਕੈਬਨਿਟ ਦਾ ਮੰਤਰੀ ਕਿਉਂ ਨਹੀਂ ਪਹੁੰਚਿਆ ਜੀ? ਤੁਸੀਂ ਬਚਾਣਾ ਕਿਸੇ ਨੂੰ ਕੀ ਹੈ? ਤੁਸੀਂ ਅਗਲੇ ਦੇ ਭੋਗ ਤੱਕ ਅਫਸੋਸ ਕਰਨ ਵੀ ਨਹੀਂ ਗਏ। ਹੈਰਾਨੀ ਦੀ ਗੱਲ ਵੇਖੋ, ਜਿੱਥੇ ਉਹ ਫੰਕਸ਼ਨ ਹੋ ਰਿਹਾ ਸੀ, ਉੱਥੇ ਪਹਿਲੇ ਡੀਸੀ ਕੋਲ, ਐਸਐਸਪੀ ਕੋਲ ਇਜਾਜ਼ਤ ਲਈ ਗਈ ਸੀ। ਉਸ ਫੰਕਸ਼ਨ ਦੇ ਵਿੱਚ ਜਦੋਂ ਉਹਦਾ ਕਤਲ ਹੁੰਦਾ ਰਾਣੇ ਬਲਾਚੌਰੀਏ ਦਾ, ਇੱਕ ਪੰਜਾਬ ਪੁਲਿਸ ਦਾ ਏਡੀਜੀਪੀ ਸਟੇਜ ਉੱਤੇ ਬੈਠਾ, ਤਿੰਨ ਡੀਐਸਪੀ ਉੱਥੇ ਸਨ, ਤਕਰੀਬਨ 100 ਬੰਦਾ ਮੋਹਾਲੀ ਪੁਲਿਸ ਦਾ ਉਸ ਫੰਕਸ਼ਨ ਵਿੱਚ ਸੀ, 15 ਤੋਂ 20 ਹਜ਼ਾਰ ਲੋਕ ਕਬੱਡੀ ਦੇ ਮੈਚ ਵੇਖ ਰਹੇ ਸੀ। ਉਹਦੇ ਮੂੰਹ ਤੇ ਕੱਪੜਾ ਮਾਰ ਕੇ, ਗੋਲੀ ਮਾਰ ਕੇ, ਜਿੰਨਾ ਚਿਰ ਉਹਦਾ ਸਾਹ ਨਹੀਂ ਨਿਕਲਿਆ, ਓਨਾ ਚਿਰ ਉਹ ਬੰਦੇ ਉੱਥੋਂ ਹਿੱਲੇ ਨਹੀਂ ਜੀ। ਅੱਜ ਤੋਂ 4 ਦਿਨ ਪਹਿਲਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਸਾਡਾ ਸਾਰਿਆਂ ਨੂੰ ਪਵਿੱਤਰ ਸ਼ਹਿਰ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ 3 ਵਜੇ ਦੁਪਹਿਰ ਦੇ ਵਲਟੋਹੇ ਦਾ ਸਰਪੰਚ, ਉਹਨੂੰ ਪਿੱਛੋਂ ਆ ਕੇ ਗੋਲੀ ਮਾਰ ਕੇ ਉਹਨੂੰ ਹਲਾਕ ਕਰ ਦਿੱਤਾ ਗਿਆ ਜੀ। ਵਲਟੋਹੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਉਸ ਫੰਕਸ਼ਨ ਵਿੱਚ, 10-15 ਗਨਮੈਨ ਨੇ ਉਹਦੇ ਕੋਲ, ਕਿਸੇ ਬੰਦੇ ਨੂੰ ਉਹਨੂੰ ਚੈਲੰਜ ਨਹੀਂ ਕੀਤਾ ਮਾਰਨ ਵਾਲਿਆਂ ਨੇ। ਚੌਧਰੀ ਸਾਹਿਬ, ਤੁਸੀਂ ਵੇਖੋ ਅੱਜ ਹਾਲਾਤ ਕੀ ਨੇ। ਸਾਡਾ ਇੱਕ ਯੂਥ ਦਾ ਲੀਡਰ ਧਰਮਕੋਟ ਹਲਕੇ ਤੋਂ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹਨੇ ਚੋਣ ਸਾਨੂੰ ਲੜਾਈ ਸੀ, ਉਹਨੂੰ ਬਕਾਇਦਾ ਤੌਰ ਟੈਲੀਫੋਨ ਕੀਤਾ, 15 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਮੈਨੂੰ ਪੁੱਛਣਾ ਚਾਹੁੰਦਾ ਮੈਂ ਭਗਵੰਤ ਨੂੰ, ਧਾਰਮਿਕ ਇੰਸਟੀਟਿਊਸ਼ਨਸ ਨੂੰ ਤੂੰ ਚੈਲੰਜ ਕਰ ਰਿਹਾ, ਪੰਜਾਬ ਨੂੰ ਕਿਸੇ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕੋਈ ਬਾਂਹ ਖੜ੍ਹੀ ਕਰਕੇ ਮੈਨੂੰ ਦੱਸੋ, ਕੋਈ ਬਲਾਚੌਰ ਸ਼ਹਿਰ ਚੋਂ ਕੋਈ 6 ਵਜੇ ਸ਼ਾਮ ਨੂੰ ਕਿਤੇ ਰੋਪੜ ਜਾਣਾ ਚਾਹੇ ਜਾਂ ਨਵਾਂ ਸ਼ਹਿਰ ਜਾਣਾ ਚਾਹੇ, ਸਕੂਟਰ, ਮੋਟਰਸਾਈਕਲ ਜਾਂ ਆਪਣੇ ਸਾਈਕਲ ਦੇ ਉੱਤੇ ਕੋਈ ਚੱਲਣ ਦੀ ਕਿਸੇ ਕੋਲ ਤਾਕਤ ਹੈ ਜੀ? ਕਿਸੇ ਦਾ ਪਤਾ ਹੀ ਕੋਈ ਨਹੀਂ ਕਦੋਂ ਕਿਹਨੂੰ ਮਾਰ ਦੇਣਾ। ਤੋ ਮੇਰੀ ਬੇਨਤੀ ਇੰਨੀ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਤੁਸੀਂ ਕਮਰ ਕੱਸੇ ਕਰੋ, ਤਗੜੇ ਹੋ ਕੇ ਕਾਂਗਰਸ ਦੀ ਸਰਕਾਰ ਬਣੇ। ਇੱਕ ਕਾਂਗਰਸ ਪਾਰਟੀ ਵੱਲੋਂ ਅਸੀਂ ਤੁਹਾਨੂੰ ਵਾਅਦਾ ਕਰਨੇ, ਮੇਰੇ ਵੀਰੋ, ਅੱਤਵਾਦ ਵੀ ਜੇ ਖਤਮ ਹੋਇਆ ਸੀ ਤੇ ਕਾਂਗਰਸ ਦੀ ਸਰਕਾਰ ਆਈ ਸੀ ਤੇ 15 ਸਾਲ ਦਾ ਅੱਤਵਾਦ ਜਿਹੜਾ ਉਹ ਖਤਮ ਹੋਇਆ ਸੀ ਪੰਜਾਬ 'ਚ। ਇਹ ਗੈਂਗਸਟਰ, ਚੌਧਰੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨੇ ਗੈਂਗਸਟਰ ਨੇ, ਪੈਦਾਵਾਰ ਆਪ ਸਰਕਾਰ ਦੀ ਪੈਦਾਵਾਰ ਹੈ ਤੇ ਪੰਜਾਬ ਪੁਲਿਸ ਦੀ ਪੈਦਾਵਾਰ। ਕਾਂਗਰਸ ਦੀ ਸਰਕਾਰ ਆ ਲੈਣ ਦਿਓ, ਇੱਕ ਮਹੀਨੇ ਤੋਂ ਬਾਅਦ ਕਿਸੇ ਗੈਂਗਸਟਰ ਦੀ ਕਿਸੇ ਨੂੰ ਕਾਲ ਨਹੀਂ ਆਏਗੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ। ਸਾਰਿਆਂ ਨਾਲੋਂ ਪਹਿਲੇ ਸਾਨੂੰ ਜ਼ਿੰਦਗੀ ਚਾਹੀਦੀ ਹੈ, ਆਪਣਾ ਪਰਿਵਾਰ ਚਾਹੀਦਾ, ਆਪਣਾ ਕਾਰੋਬਾਰ ਮਹਿਫੂਜ਼ ਚਾਹੀਦਾ, ਬਾਕੀ ਚੀਜ਼ਾਂ ਤਾਂ ਬਾਅਦ ਦੀਆਂ ਨੇ। ਤੇ ਮੇਰੇ ਵੀਰੋ, ਚੌਧਰੀ ਸਾਹਿਬ, ਅੱਜ ਸਾਰਿਆਂ ਨਾਲੋਂ ਵੱਡੀ ਲੋੜ ਹੈ ਪੰਜਾਬੀਆਂ ਨੂੰ ਇਕੱਠੇ ਹੋਣ ਦੀ। ਇਹ ਜਿਹੜੇ ਨਵੇਂ ਆ ਗਏ ਨੇ ਲੋਕ, ਇਹ ਬਹੁਤ ਖਤਰਨਾਕ ਨੇ। ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟ ਰਹੇ ਨੇ। ਆਹ ਭਗਵੰਤ ਤੇ ਇੱਕ ਮੋਹਰਾ ਤੁਹਾਡੇ ਸਾਹਮਣੇ, ਇਹ ਇੱਕ ਮਖੌਟਾ। ਇੱਥੇ ਬੈਠਾ ਜੇ ਕੇਜਰੀਵਾਲ, 50 ਨੰਬਰ ਕੋਠੀ, 2 ਸੈਕਟਰ, ਰਾਜ ਕੇਜਰੀਵਾਲ ਚਲਾ ਰਿਹਾ। ਇੱਥੇ ਬੈਠਾ ਸਿਸੋਦੀਆ, ਇੱਥੇ ਬੈਠਾ ਤੁਹਾਡਾ ਸਤਿੰਦਰ ਜੈਨ। ਇਹ ਲੋਕ ਆ ਕੇ, ਵਿਜੇ ਨਾਇਰ ਹੋਣੀਂ ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦੇ ਖਜ਼ਾਨੇ ਨੂੰ ਹੱਥ ਸਿੱਧੇ ਹੋ ਕੇ ਪਾਇਆ। ਮੈਂ ਤੁਹਾਨੂੰ ਇੱਥੇ ਪੁੱਛਣਾ ਚਾਹੁੰਦਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਅਸੀਂ ਹੁਣੇ ਐਡਾ ਵੱਡਾ ਸਮਾਗਮ ਨੌਵੀਂ ਪਾਤਸ਼ਾਹੀ ਦੀ ਯਾਦ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ 'ਚ ਮਨਾਇਆ, ਜਿੱਥੇ ਖਾਲਸੇ ਦਾ ਜਨਮ ਹੋਇਆ। ਮੈਨੂੰ ਅੱਜ ਅਫਸੋਸ ਨਾਲ ਕਹਿਣਾ ਪੈਂਦਾ, ਉਹੀ ਲੋਕ ਜਿਹੜੇ ਮਨਾਉਣ ਵਾਲੇ ਨੇ, ਉਹੀ ਸਰਕਾਰ ਜਿਹੜੀ ਬਣਾਉਣ ਵਾਲੀ ਹੈ, ਅੱਜ ਮੇਰੇ ਵੀਰੋ 350 ਤੋਂ 400 ਕਰੋੜ ਰੁਪਏ ਦਾ ਇਲੀਗਲ ਮਾਈਨਿੰਗ ਦਾ ਕੰਮ, ਕੱਲਾ ਇੱਕ ਹਲਕਾ ਜਿਹੜਾ ਤੁਹਾਡਾ ਅਨੰਦਪੁਰ ਸਾਹਿਬ ਹੈ, ਉਹਦਾ ਪੈਸਾ ਇਕੱਠਾ ਕਰਕੇ ਦਿੱਲੀ ਕੇਜਰੀਵਾਲ ਹੋਣਾਂ ਕੋਲ ਜਾ ਰਿਹਾ। ਅੱਜ ਸਾਰੇ ਪੰਜਾਬ ਦੇ ਕਿਸੇ ਦਰਿਆ ਤੇ ਚਲੇ ਜਾਓ, ਭਾਵੇਂ ਰੋਪੜ ਚਲੇ ਜਾਓ, ਆ ਮੇਨ ਪੁਲ ਤੋਂ ਜਿੱਥੋਂ ਰੋਜ਼ ਮਾਨ ਤੇ ਕੇਜਰੀਵਾਲ ਟੱਪਦਾ, ਖੱਬੇ ਤੇ ਸੱਜੇ ਧਿਆਨ ਮਾਰੋ, ਸਾਰੀਆਂ ਪੋਰਕਲਾਈਨਾਂ ਲੱਗੀਆਂ ਨੇ। ਤੁਹਾਡਾ ਅਨੰਦਪੁਰ ਸਾਹਿਬ, ਸਾਡਾ ਪਠਾਨਕੋਟ, ਸਾਡੇ ਸਾਰੇ ਜ਼ਿਲ੍ਹੇ ਪੰਜਾਬ ਦੇ ਤਿੰਨੋਂ ਦਰਿਆਵਾਂ ਜਿੱਥੇ ਮਰਜ਼ੀ ਵੇਖ ਲਓ, ਨਿਧੜਕ, ਬਿਨਾਂ ਡਰ ਤੋਂ, ਬਿਨਾਂ ਖੌਫ ਤੋਂ, ਸਰਕਾਰ ਦੀ ਮਦਦ ਦੇ ਨਾਲ, ਪੁਲਿਸ ਦੀ ਮਦਦ ਦੇ ਨਾਲ, ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ 20,000 ਕਰੋੜ। ਵੇਖੋ, ਇਹ ਕੇਜਰੀਵਾਲ ਨੇ ਖੁਦ ਫਿਗਰ ਦਿੱਤੀ ਸੀ ਕਿ ਮੇਰੀ ਸਰਕਾਰ ਆਏਗੀ, 20,000 ਕਰੋੜ ਰੁਪਈਆ ਸਾਲ ਦਾ ਅਸੀਂ ਮਾਈਨਿੰਗ ਚੋਂ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਂਗੇ। As a leader of opposition ਮੈਂ ਤੁਹਾਨੂੰ ਦੱਸ ਰਿਹਾ, ਪਿਛਲੇ 4 ਸਾਲਾਂ 'ਚ ਐਵਰੇਜ 250 ਤੋਂ 275 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਆਉਂਦਾ। ਮੈਂ ਪੁੱਛਣਾ ਚਾਹੁੰਦਾ ਚੌਧਰੀ ਸਾਹਿਬ, ਕੇਜਰੀਵਾਲ ਨੂੰ, ਜਿਹੜਾ 19,750 ਕਰੋੜ ਰੁਪਈਆ ਉਹ ਦੱਸ ਸਾਡਾ ਕਿੱਥੇ ਗਿਆ? ਉਹਦਾ ਮਤਲਬ ਤੁਸੀਂ ਕੱਢਦੇ ਹੋ। ਸ਼ਰੇਆਮ ਇੱਥੇ ਲੁੱਟ ਹੋ ਰਹੀ ਹੈ। ਤੁਹਾਨੂੰ ਕਿਸੇ ਨੂੰ ਓਹਲੇ ਤੇ ਦੱਸੋ, ਤੁਸੀਂ ਤੇ ਬਲਾਚੌਰ 'ਚ ਬੈਠੇ ਹੋ। ਪੰਜਾਬ ਦੇ ਕਿਸੇ ਦਰਿਆ ਚਲੇ ਜਾਓ, ਸਵੇਰ ਦੇ ਟਾਈਮ ਹਾਈ ਕੋਰਟ ਇਹਦੇ ਵਿੱਚ ਇੰਟਰਵੀਨ ਕਰ ਗਿਆ, ਸੁਪਰੀਮ ਕੋਰਟ ਕਰ ਗਿਆ, ਅਸੀਂ ਰੋਜ਼ ਬਿਆਨ ਦਿੰਦੇ ਆ, ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੋ ਮੈਂ ਹੱਥ ਜੋੜ ਕੇ ਬੇਨਤੀ ਸਮੂਹ ਪੰਜਾਬੀਆਂ ਨੂੰ ਤੁਹਾਡੀ ਇਸ ਸਟੇਜ ਤੋਂ ਕਰਨਾ ਚਾਹੁੰਦਾ, ਸਾਰਿਆਂ ਨਾਲੋਂ ਘਾਤਕ ਜਮਾਤ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ 'ਚ ਆਈ ਤੇ ਆਮ ਆਦਮੀ ਪਾਰਟੀ ਹੈ। ਇਹਨਾਂ ਨੂੰ ਸਾਨੂੰ ਪੂਰਾ ਜ਼ੋਰ ਲਾ ਕੇ ਸਾਨੂੰ ਕੱਢਣਾ ਪੈਣਾ ਇਹਨਾਂ ਨੂੰ। ਇਹਨਾਂ ਨੇ ਬਥੇਰੇ ਡਰਾਮੇ ਰਚਾਣੇ ਨੇ, ਬਥੇਰਾ ਝੂਠ ਬੋਲਣਾ, ਬਥੇਰਾ ਕੁਫਰ ਤੋਲਣਾ। ਜੇ ਪੰਜਾਬ ਨੂੰ ਅਸੀਂ ਫੇਰ ਪੈਰਾਂ ਸਿਰ ਲੈ ਕੇ ਆਣਾ, ਮੇਰੇ ਵੀਰੋ, ਇੱਕ ਗੱਲ ਹੋਰ ਸਮਝ ਲਓ, ਪੰਜਾਬ ਨੂੰ ਕਿਸੇ ਸੁਚੱਜੀ ਲੀਡਰਸ਼ਿਪ ਦੀ ਲੋੜ, ਕਿਸੇ ਪੜ੍ਹੇ ਲਿਖੇ ਲੀਡਰ ਦੀ ਲੋੜ ਹੈ, ਕਿਸੇ ਤਗੜੇ ਲੀਡਰ ਦੀ ਲੋੜ ਹੈ, ਜਿਹੜਾ ਪੰਜਾਬ ਦੇ ਹੱਕਾਂ ਨੂੰ ਸੈਂਟਰ ਚੋਂ ਲੈ ਕੇ ਆ ਸਕਦਾ। ਅੱਜ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਵਾਹਗੇ ਦਾ, ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਚੌਧਰੀ ਸਾਹਿਬ, ਜਿੰਨਾ ਚਿਰ ਸੁੱਕੀ ਬੰਦਰਗਾਹ ਅੰਮ੍ਰਿਤਸਰ ਵਾਹਗੇ ਦੀ ਏਸ਼ੀਆ ਨਾਲ ਤੇ ਯੂਰਪ ਨਾਲ ਨਾ ਖੁੱਲ੍ਹੀ, ਪੰਜਾਬ ਦਾ ਕੋਈ ਫਿਊਚਰ ਨਹੀਂ, ਆਉਣ ਵਾਲਾ ਕੋਈ ਭਵਿੱਖ ਸਾਡੇ ਨੌਜਵਾਨ ਬੱਚਿਆਂ ਦਾ। ਕਿਸੇ ਪਿੰਡ 'ਚ ਤੇ ਹੁਣ ਨੌਜਵਾਨ ਸਾਡਾ ਮੁੰਡਾ ਹੀ ਨਹੀਂ ਰਹਿ ਗਿਆ। ਦੁਆਬੇ ਵਿੱਚ ਤੇ ਪਹਿਲੇ ਹੀ ਕੋਈ ਨਹੀਂ ਸੀ। ਹੁਣ ਤੇ ਭਾਵੇਂ ਮਾਝੇ ਚਲੇ ਜਾਓ, ਭਾਵੇਂ ਸਾਡੇ ਮਾਲਵੇ ਚਲੇ ਜਾਓ, ਕੱਲੇ ਬਜ਼ੁਰਗ ਰਹਿ ਗਏ ਨੇ। ਨੌਜਵਾਨ ਜਿਹੜੇ ਨੇ 90% ਜਾ ਚੁੱਕੇ ਨੇ, 10% ਜਿਨ੍ਹਾਂ ਦੇ ਅਜੇ ਪਾਸਪੋਰਟ ਨਹੀਂ ਬਣੇ ਤੇ ਵੀਜ਼ੇ ਨਹੀਂ ਲੱਗੇ, ਕੱਲੇ ਉਹ ਰਹਿ ਗਏ। ਸਾਡਾ ਭਵਿੱਖ ਕੀ ਹੈ ਪੰਜਾਬੀਆਂ ਦਾ? ਤੇ ਦੂਜਾ ਸਾਨੂੰ ਟੱਕਰ ਗਿਆ ਭਗਵੰਤ ਤੇ ਕੇਜਰੀਵਾਲ। ਆ ਤੁਸੀਂ ਵੇਖੋ ਕੀ ਕਰ ਰਿਹਾ। ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਨੇ, ਜਿੱਥੇ ਰਾਜੇ ਰੰਕ ਵਰਗਾ ਗਏ ਨੇ, ਉੱਥੇ ਆਪਣੇ ਆਪ ਨੂੰ ਰਾਜਿਆਂ ਵਰਗਾ ਉੱਥੇ ਪੇਸ਼ ਕਰਨਾ ਚਾਹੁੰਦਾ ਜੀ। ਕਹਿੰਦਾ ਮੈਨੂੰ ਉੱਥੇ ਕੈਮਰੇ ਦਿਓ ਜੀ, ਮੈਂ ਹਿਸਾਬ ਲੈਣਾ। ਉਹ ਭਗਵੰਤ, ਉਹਨਾਂ ਕੋਲ ਹਿਸਾਬ ਬਾਅਦ ਚ ਮੰਗੀਂ, ਪਹਿਲੇ ਪੰਜਾਬ ਦੇ ਲੋਕ ਤੇਰੇ ਕੋਲ ਹਿਸਾਬ ਮੰਗ ਰਹੇ ਨੇ, ਤੁਹਾਡੀ ਕੀਤੀ ਹੋਈ ਲੁੱਟ ਦਾ ਹਿਸਾਬ ਮੰਗ ਰਹੇ ਨੇ। ਮੇਰੇ ਵੀਰੋ, ਮੈਂ ਉਸ ਸਿਟਿੰਗ ਜੱਜ ਨੂੰ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਮੁਬਾਰਕ ਦੇਣਾ ਚਾਹੁੰਦਾ। ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ। ਇੱਕ ਪੰਜਾਬੀ ਹੈ ਸਿਟਿੰਗ ਜੱਜ ਹੈ ਹਾਈ ਕੋਰਟ ਦਾ। 65,000 ਕਿੱਲਾ ਸਾਡੀ ਪੈਲੀ ਲੁੱਟ ਕੇ ਲੈ ਚੱਲਿਆ ਸੀ ਕੇਜਰੀਵਾਲ ਤੇ ਭਗਵੰਤ ਲੈਂਡ ਪੂਲਿੰਗ ਦੇ ਵਿੱਚ। ਜੇ ਉਸ ਹਾਈ ਕੋਰਟ ਦੇ ਪੰਜਾਬੀ ਨੇ ਇਹ ਸਾਰੀ ਪਾਲਿਸੀ ਨੂੰ ਨਾਲ ਵੱਡਾ ਕਾਂਟਾ ਨਾ ਲਾਇਆ ਹੁੰਦਾ, ਉਹਨੂੰ ਖਤਮ ਨਾ ਕੀਤਾ ਹੁੰਦਾ, ਤੇ 65,000 ਕਿੱਲਾ ਸਾਡਾ ਹੁਣ ਤੱਕ ਨਿਲਾਮ ਕਰਕੇ ਇਹਨਾਂ ਨੇ ਵੇਚ ਜਾਣਾ ਸੀ। ਹੁਣ ਮੇਰੀ ਹੋਰ ਸੁਣ ਲਓ ਚੌਧਰੀ ਸਾਹਿਬ, ਹੁਣ ਉਡੀਕ ਰਹੇ ਨੇ, 31 ਜਨਵਰੀ ਨੂੰ ਉਸ ਜੱਜ ਨੇ ਰਿਟਾਇਰ ਹੋਣਾ। ਇਹ ਹੁਣ ਉਡੀਕ ਰਹੇ ਕਿ ਉਹ ਜੱਜ ਰਿਟਾਇਰ ਹੋਏਗਾ ਤੇ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਜਾਇਦਾਦਾਂ ਉਸ ਤੋਂ ਬਾਅਦ ਵੇਚਣ ਲਾਵਾਂਗੇ। ਕਿਤੇ ਇਹਨੂੰ ਵੀ ਕਿਤੇ ਉਹ ਰੁਕਾਵਟ ਪਾ ਕੇ ਉਹਨੂੰ ਵੀ ਕਿਤੇ ਪਾਬੰਦ ਨਾ ਕਰ ਦੇ। ਇਹਨਾਂ ਲੁਟੇਰਿਆਂ ਤੋਂ ਅੱਜ ਬਚਣ ਦੀ ਲੋੜ ਹੈ। ਤੇ ਮੈਂ ਤੁਹਾਨੂੰ ਜ਼ੁਬਾਨ ਦੇ ਕੇ ਜਾਣਾ ਚਾਹੁੰਦਾ ਇਸ ਸਟੇਜ ਤੋਂ, ਕਾਂਗਰਸ ਦੀ ਸਰਕਾਰ ਆਏਗੀ, ਨਰੇਗਾ ਦਾ ਜਿਹੜਾ ਪ੍ਰੋਗਰਾਮ ਹੈ ਕੰਟੀਨਿਊ ਰਹੇਗਾ। ਅਸੀਂ ਆਪਣੇ ਬਜਟ ਦੇ ਵਿੱਚ ਇਹਦਾ ਬਕਾਇਦਾ ਤੌਰ ਚੌਧਰੀ ਸਾਹਿਬ ਪ੍ਰੋਵੀਜ਼ਨ ਕਰਕੇ ਜਾਵਾਂਗੇ। ਜਿੰਨੀ ਵੀ 500 ਕਰੋੜ, 600 ਕਰੋੜ, 700 ਕਰੋੜ, ਜਿੰਨੇ ਵੀ ਪੈਸੇ ਦੀ ਲੋੜ ਪਏਗੀ, ਬੀਬੀ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੇ ਇਸ ਪ੍ਰੋਗਰਾਮ ਨੂੰ ਬਿਲਕੁਲ ਬੰਦ ਨਹੀਂ ਕੀਤਾ ਜਾਏਗਾ, ਉਸ ਤਰ੍ਹਾਂ ਹੀ ਚੱਲਦਾ ਰਹੇਗਾ ਜਿਸ ਤਰ੍ਹਾਂ ਅੱਗੇ ਚੱਲ ਰਿਹਾ। ਤੋ ਮੈਂ ਆਪਣੀਆਂ ਭੈਣਾਂ ਨੂੰ, ਆਪਣੀਆਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਹੁਣ ਇਹਨਾਂ ਇਸ ਬੇਈਮਾਨਾਂ ਦੀ ਜਮਾਤ ਦੀਆਂ ਗੱਲਾਂ ਬਾਤਾਂ 'ਚ ਨਾ ਫਸ ਜਿਓ। ਤੁਹਾਨੂੰ ਪਤਾ ਗੱਲਾਂ ਬਾਤਾਂ ਕਰਨ ਦੇ ਵਿੱਚ ਇਹ ਹੈ ਹੀ ਭੰਡ ਏ, ਭੰਡ ਦਾ ਗੱਲਾਂ ਵਿੱਚ ਮੁਕਾਬਲਾ ਨਹੀਂ ਕੀਤਾ ਜਾਂਦਾ। ਤੋ ਇਸ ਗੱਲ ਕਾਰਨ ਮੈਂ ਇੰਨੀ ਹੀ ਬੇਨਤੀ ਕਰਦਾ ਹੋਇਆ, ਮੇਰੇ ਕੁਝ ਪ੍ਰਾਹੁਣੇ ਆਏ ਨੇ ਬਾਹਰੋਂ, ਮੈਂ ਛੁੱਟੀ ਲੈਣੀ ਹੈ, ਮੈਂ ਹੁਣ ਇਜਾਜ਼ਤ ਮੰਗਣੀ ਹੈ। ਸਾਡੇ ਅਜ਼ੀਜ਼ ਅੰਗਦ ਜੀ ਵੀ ਇੱਥੇ ਪਹੁੰਚ ਗਏ ਨੇ। ਬਹੁਤ ਮੈਨੂੰ ਖੁਸ਼ੀ ਹੋਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੀ। ਕਿਰਪਾ ਕਰਕੇ ਪ੍ਰੋਗਰਾਮ ਚੱਲ